ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਇਸ ਟਾਈਮ ਜਿਹੜੇ ਆਪਾਂ ਖੇਤ 'ਚ ਖੜੇ ਹੋਏ ਆ, ਇਹ ਜੰਨਤ ਵਾਲਾ ਜਿਹੜਾ ਸੈਗਮੈਂਟ ਆ, ਇਹ ਲੱਗਿਆ ਹੋਇਆ। ਫਰਕ ਤੁਹਾਨੂੰ ਦਿਖਾਉਣਾ ਸੀਗਾ ਵੀ ਕਈ ਵਾਰੀ ਸਾਡੇ ਜਿਹੜੇ ਫਾਰਮਰ ਵੀਰ ਆ, ਉਹਨਾਂ ਦੇ ਦਿਮਾਗ 'ਚ ਗੱਲ ਹੁੰਦੀ ਹੈ ਵੀ ਗੇਤਾ ਲਾਉਣ ਦੀ, ਅਸੀਂ ਗੇਤਾ ਲਾਵਾਂਗੇ ਤਾਂ ਜ਼ਿਆਦਾ ਫਲ ਪਾਵਾਂਗੇ। ਲੇਕਿਨ ਜਿਵੇਂ ਸਿਆਣੇ ਕਹਿੰਦੇ ਕਿ ਸਮਾਂ ਸਭ ਤੋਂ ਕੀਮਤੀ ਤੇ ਮੇਨ ਹੁੰਦਾ ਹੈ, ਰੁੱਤ ਰੁੱਤ ਦਾ ਮੇਵਾ ਹੁੰਦਾ, ਬਿਨਾਂ ਰੁੱਤ ਜਿਹੜੇ ਮੇਵੇ ਆ ਉਹ ਆਪਾਂ ਨਹੀਂ ਖਾ ਸਕਦੇ। ਤੁਹਾਨੂੰ ਮੈਂ ਇਹ ਖੇਤ ਵੱਲ ਪੂਰੀ ਵੀਡੀਓ ਦਿਖਾਉਣਾ, ਮੇਰੇ ਨਾਲ ਬਣੇ ਰਹੋ। ਹੁਣ ਜਿਹੜਾ ਤੁਸੀਂ ਖੇਤ ਵੇਖ ਰਹੇ ਹੋ, ਇਹ ਗੇਤਾ ਜਿਹੜਾ ਲੱਗਿਆ ਹੋਇਆ ਖੇਤ ਹੈ। ਤੁਸੀਂ ਜਿਹੜੇ ਇਹਦੇ ਹਾਲਾਤ ਹੈ ਉਹ ਵੇਖ ਸਕਦੇ ਹੋ। ਬੱਲ ਦੇ ਤਕਰੀਬਨ ਪੂਰੇ ਫੁੱਲ ਨਾਜ਼ੁਕ ਜਿਹੜੇ ਉਹ ਬਣਿਆ ਹੋਇਆ ਤੇ ਲੋੜ ਤੋਂ ਵੱਧ ਇਹ ਜਿਹੜਾ ਖਰਚਾ ਹੈ ਉਹ ਵੀ ਮਤਲਬ ਕਿ ਆਇਆ ਹੋਇਆ, ਕਿਉਂਕਿ ਜਦੋਂ ਸਮੇਂ ਦੇ ਹਿਸਾਬ ਨਾਲ ਆਪਾਂ ਨਾ ਚੱਲਾਂਗੇ ਤਾਂ ਫਿਰ ਜਿਹੜੀ ਦਿੱਕਤਾਂ ਉਹ ਆਉਂਦੀਆਂ ਨੇ। ਸਭ ਤੋਂ ਪਹਿਲਾਂ ਤਾਂ ਜਿਹੜੀ ਮੇਨ ਚੀਜ਼ ਦਾ ਸਟਾਰਟਿੰਗ ਆਪਾਂ ਕਰਦੇ ਹਾਂ ਵੀ ਜਿਹੜੇ ਵਾਹਣਾਂ ਦੇ ਵਿੱਚ ਤੁਸੀਂ ਤੁਹਾਡੇ ਖੇਤ ਦਾ ਜਿਹੜਾ ਪਾਣੀ ਹੈ ਉਹ ਥੋੜ੍ਹਾ ਜਿਹਾ ਨਰਮ ਹੈ, ਆਪਾਂ ਦੋ ਜਾਂ ਢਾਈ ਨੰਬਰ ਕਹਿ ਸਕਦੇ ਹਾਂ, ਤੇ ਜਿੱਥੇ ਤੁਹਾਡੀਆਂ ਵੱਟਾਂ ਤੇ ਜਿਹੜਾ ਸੋਰਾ ਆਉਂਦਾ ਉਸ ਖੇਤ ਦੇ ਵਿੱਚ ਤੁਸੀਂ ਜਿੱਥੇ ਵੀ ਇਸ ਵਾਹਣ ਤਿਆਰ ਕਰਦੇ ਹੋ, ਜਿਵੇਂ ਤੁਸੀਂ ਕੈਲਸ਼ੀਅਮ, ਮੈਗਨੀਸ਼ੀਅਮ, ਮਾਈਕੋਰਾਈਜ਼ਾ ਜੋ ਚੀਜ਼ਾਂ ਪਾਉਂਦੇ ਹੋ, ਉਹਦੇ ਵਿੱਚ ਇੱਕ ਪ੍ਰੋਡਕਟ ਐਡ ਕਰਿਆ ਕਰੋ ਵਰਮੀ ਕੰਪੋਸਟ ਪੱਚੀ ਕਿਲੋ ਕਿੱਲੇ ਦਾ, ਤੇ ਦੂਸਰਾ ਅੱਠ ਤੋਂ ਦਸ ਕਿਲੋ ਪੀ ਐਸ ਬੀ ਜਿਹੜਾ ਆਉਂਦਾ, ਜਿਵੇਂ ਆਈ ਪੀ ਐਲ ਕੰਪਨੀ ਦਾ ਵਧੀਆ ਮਤਲਬ ਕਿ ਪੀ ਐਸ ਬੀ ਆਉਂਦਾ ਜਾਂ ਸੱਤਿਅਮ ਕੰਪਨੀ ਦਾ ਪੀ ਐਸ ਬੀ ਆਉਂਦਾ, ਤੁਸੀਂ ਉਹ ਲਾਜ਼ਮੀ ਪਾਇਆ ਕਰੋ, ਕਿਉਂਕਿ ਜਿੱਥੇ ਵਾਹਣ ਦਾ ਟੈਂਪਰੇਚਰ ਮੇਨਟੇਨ ਹੋਊਗਾ, ਉਹਦਾ ਪੀ ਐਚ ਲੈਵਲ ਸਹੀ ਹੋਊਗਾ, ਤਾਂ ਜਿਹੜੀ ਫਸਲ ਹੈ ਉਹਨੂੰ ਚੱਲਣ ਵਿੱਚ ਬਹੁਤ ਮਤਲਬ ਕਿ ਆਸਾਨੀ ਹੋ ਜਾਂਦੀ ਹੈ। ਹੁਣ ਜਿਹੜੀਆਂ ਇਹ ਗੇਤਾ ਲੱਗਿਆ ਹੋਇਆ ਤੇ ਉਹਦੇ ਨੁਕਸਾਨ ਤੁਹਾਨੂੰ ਵਿਖ ਰਹੇ ਨੇ ਕਿ ਕਿਉਂਕਿ ਬੱਲ ਦੇ ਜਿਹੜੇ ਹਾਲਾਤ ਹੈ ਉਹ ਕਾਫੀ ਜ਼ਿਆਦਾ ਮਾੜੇ ਹੋਏ ਨੇ, ਤੇ ਜਿਹੜੀਆਂ ਬਾਅਦ ਵਿੱਚ ਲੱਗੀਆਂ ਹੋਈਆਂ ਵੇਲਾਂ ਨੇ ਤੁਹਾਨੂੰ ਮੈਂ ਉਹ ਵੀ ਦਿਖਾਉਣਾ, ਉਹ ਵੇਲਾਂ ਦਾ ਕਿੰਨਾ ਅੰਤਰ ਹੈ। ਉਹ ਵੀ ਬਿਲਕੁਲ ਜਿਹੜੇ ਵੇਲਾਂ ਨੇ ਨਾਲ ਰਲਣੀਆਂ ਸਟਾਰਟ ਹੋ ਚੁੱਕੀਆਂ ਨੇ, ਉਹ ਵਿੱਚ ਵਿੱਚ ਟੋਏ ਭਰੇ ਹੋਏ। ਜਿਵੇਂ ਹੁਣ ਆਹ ਬੱਲ ਤੁਸੀਂ ਵੇਖ ਸਕਦੇ ਹੋ, ਇਹ ਪਛੇਤੀ ਲੱਗੀ ਹੋਈ ਬੱਲ ਹੈ। ਹੁਣ ਇਹਦਾ ਰੰਗ ਰੂਪ ਕਿੰਨਾ ਜ਼ਿਆਦਾ ਸੋਹਣਾ ਤੇ ਲੇਕਿਨ ਲੱਗ ਰਹੇ ਬਹੁਤ ਕੱਚੀ ਚੱਲ ਰਹੀ ਹੈ। ਤੇ ਜਿੱਥੇ ਵੀ ਇਹ ਬੱਲਾਂ ਭਰੀਆਂ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਵੀ ਬੱਲ ਜਿਹੜੀ ਹੈਗੀ ਨਵੀਂ ਭਰੀ ਹੋਈਆਂ, ਇਹ ਬਿਲਕੁਲ ਨਵੀਆਂ ਭਰੀਆਂ ਹੋਈਆਂ ਵੇਲਾਂ ਨੇ, ਤੇ ਇਹਨਾਂ ਦਾ ਜਿਹੜਾ ਰੰਗ ਰੂਪ ਹੈ ਰੋਬਨ ਉਹ ਅਲੱਗ ਹੀ ਆ। ਸੋ ਇਸ ਕਰਕੇ ਜ਼ਿਆਦਾ ਕਾਹਲ ਨਾ ਵਰਤਿਆ ਕਰੋ, ਸਮੇਂ ਦੇ ਹਿਸਾਬ ਨਾਲ ਚੱਲਿਆ ਕਰੋ। ਤੇ ਇੱਕ ਤੁਹਾਡੇ ਸਾਹਮਣੇ ਹੱਥ ਬੰਨ੍ਹ ਕੇ ਹੋਰ ਬੇਨਤੀ ਹੈ ਕਿ ਵਧੀਆ ਜਿਹੜਾ ਪ੍ਰੋਡਕਟ ਹੈ ਉਹ ਵਰਤਿਆ ਕਰੋ, ਜੁਗਾੜੂ ਚੀਜ਼ਾਂ ਨਾ ਵਰਤਿਆ ਕਰੋ। ਜਿਹੜਾ ਜੁਗਾੜੂ ਆ ਮਰਵਾ ਦਿੰਦਾ, ਕਿਉਂਕਿ ਮੈਨੂੰ ਪਤਾ ਵਿੱਚ ਕੁਛ ਕੰਪਨੀ ਵੀ ਇਹ ਐਡ ਕਰ ਦਿੰਦੇ ਆ ਵੀ ਆਹ ਚੀਜ਼ ਵਰਤੋ, ਆਹ ਚੀਜ਼। ਤਕਰੀਬਨ ਨਾਈਟ੍ਰੋਬੈਂਜ਼ੀਨ ਹਰੇਕ ਵੇਚੀ ਜਾਂਦਾ। ਉੱਥੇ ਕਾਰਨ ਕੀ ਹੈ, ਇੱਕ ਵਾਰੀ ਜੋਬਨ ਆਉਂਦਾ ਬੱਲ ਤੇ, ਲੇਕਿਨ ਜਿਹੜੀ ਸਥਿਤੀ ਹੈ ਜਿਹੜੇ ਆਉਣ ਵਾਲੇ ਪੰਦਰਾਂ ਦਿਨਾਂ ਬੱਲ ਵਾਸਤੇ ਹੋਰ ਵੀ ਜ਼ਿਆਦਾ ਉਹ ਮਾੜੇ ਹੋ ਜਾਂਦੇ ਆ।
ਧਿਆਨ ਰੱਖਿਆ ਕਰੋ, ਟੌਨਕ ਵਰਤਣੇ ਤਾਂ ਵਧੀਆ ਵਰਤਿਆ ਕਰੋ ਜਿਹੜੇ ਆਪਾਂ ਨੂੰ ਕੰਮ ਜ਼ਿਆਦਾ ਵਧੀਆ ਕਰਨ। ਨੁਕਸਾਨ ਕਾਰਨ ਕੀ ਹੈ, ਪੈਸੇ ਵੱਟਣਾ, ਪੈਸੇ ਵੱਟ ਕੇ ਸਾਈਡ ਤੇ ਹੋ ਜਾਂਦਾ ਤੇ ਸਾਡਾ ਜਿਹੜਾ ਫਾਰਮਰ ਵੀਰ ਹੈ ਉਹਦਾ ਨੁਕਸਾਨ ਵੱਧ ਤੋਂ ਵੱਧ ਜ਼ਿਆਦਾ ਹੋ ਜਾਂਦਾ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ ਤੇ ਆਪਾਂ ਇੱਕ ਹਫ਼ਤੇ ਬਾਅਦ ਦੁਬਾਰੇ ਇਸੇ ਪਲਾਟ ਦੀ ਫੇਰ ਵੀਡੀਓ ਬਣਾਵਾਂਗੇ, ਦੇਖਾਂਗੇ ਕਿੰਨਾ ਫਰਕ ਪੈਂਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਜੀ।